ਆ ਜਿਹੜੀ ਮੇਰੇ ਹੱਥ 'ਚ ਚੀਜ਼ ਫੜੀ ਹੈ ਨਾ, ਕਹਿੰਦੇ ਨਾ ਇਹਨੂੰ ਪਾਣੀ ਨਾਲ ਖਰਾਬ ਹੁੰਦੀ ਨਾ ਅੱਗ ਨਾਲ, ਤੇ ਅੱਗ ਮੱਚੀ ਜਾਂਦੀ। ਤੁਹਾਨੂੰ ਮੈਂ ਦਿਖਾ ਵੀ ਦਿੰਨਾਗਾ, ਤੇ ਮੱਚਦੇ ਕਿ ਨਹੀਂ ਮੱਚਦੇ ਪਤਾ ਲੱਗ ਜੂ ਹੁਣੀ ਇੱਕ ਮਿੰਟ 'ਚ ਹੀ।
ਹੈਲੋ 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 ਵੀਰ ਜੀ, ਆਹ ਕੀ ਕਰੀ ਜਾਂਦੇ ਜੀ ਤੁਸੀਂ?
ਬਾਈ ਤੂੰ ਤੁਸੀਂ ਕਹਿੰਦੇ ਹੋ ਵੀ ਇਹਨੂੰ ਅੱਗ ਨਹੀਂ ਲੱਗਦੀ ਹੈ?
ਉਰੇ ਫੜਾਓ ਪੀਸ ਇਹ। ਤੁਸੀਂ ਇਹ ਕੀ ਕਰਤਾ ਤੁਸੀਂ ਨੇ? ਅੱਗ ਚ ਕਾਹਤੋਂ ਲਾਤਾ ਇਹ?
ਨਹੀਂ, ਤੁਸੀਂ ਕਹਿੰਦੇ ਵੀ ਇਹਨੂੰ ਅੱਗ ਨਹੀਂ ਲੱਗਦੀ, ਨਾ ਪਾਣੀ ਨਾਲ ਖਰਾਬ ਹੋਏ, ਗਾਰੰਟੀ ਵੀ ਦੇਈ ਇਹਨਾਂ ਤੁਸੀਂ ਵੀਹ ਵੀਹ ਪੱਚੀ ਪੱਚੀ ਸਾਲਾਂ ਦੀ ਇਹਦੀ।
ਫਿਰ ਲੱਗੀ ਤਾਂ ਹੈ ਨਹੀਂ ਵੀਰੇ ਅੱਗ ਨੂੰ।
ਹਾਂ, ਮੈਂ ਉਹੀ ਚੈੱਕ ਕਰਦਾ ਸੀ ਨਾ, ਮੈਂ ਤਸੱਲੀ ਤਾਂ ਕਰ ਲਾਂ ਵੀ ਵਾਕਈ ਨਹੀਂ ਅੱਗ ਲੱਗਦੀ ਕਿ ਨਹੀਂ ਹੈ।
ਉਹ ਵੀਰੇ ਨਹੀਂ ਲੱਗਦੀ, ਸਾਡੇ ਤੇ ਯਕੀਨ ਨਹੀਂ ਹੈਗਾ ਯਾਰ ਤੁਹਾਨੂੰ।
ਨਹੀਂ, ਯਕੀਨ ਤਾਂ ਹੈਗਾ, ਤਸੱਲੀ ਤਾਂ ਕਰਨੀ ਹੈ ਨਾ ਬਾਈ।
ਆ ਜਾਓ ਵੀਰ ਜੀ, ਆ ਜਾਓ, ਟੈਨਸ਼ਨ ਨਾ ਲਓ ਤੁਸੀਂ, ਤੁਹਾਨੂੰ ਮੈਂ ਰੇਟ ਹੀ ਇਹੋ ਜਿਹੇ ਦੇ ਦੂੰਗਾ, ਵੈਸੇ ਹੀ ਅੱਗ ਲੱਗ ਜਾਣੀ ਹੈ।
ਬਾਕੀ ਅੱਗ ਲੱਗ ਜਾਊ, ਅੱਗ ਲਾ ਦੋਗੇ?
ਵਾਹ ਜੀ, ਕਮਾਲ ਕਰਤੀ ਜੀ। ਤੁਹਾਨੂੰ ਅੱਗ ਮਚਾਉਣ ਦੀ ਕੀ ਲੋੜ ਆ, ਆਪਾਂ ਬਿਨਾਂ ਅੱਗ ਤੋਂ ਹੀ ਅੱਗ ਲਾ ਦਾਂਗੇ।
ਹੂੰ ਲੈ ਵੀ ਬਾਈ ਕਹਿੰਦਾ ਉਹੀ ਅੱਗ ਲਾ ਦੇਣੀ ਆ, ਦੇਖ ਲਓ ਤੁਸੀਂ।
ਲਓ ਜੀ, ਮੇਰੀ ਗੱਲ ਸਮਝੋ, ਅੱਠ ਸੌ ਰੁਪਏ ਫੁੱਟ, ਸਾਢੇ ਪੰਜ ਸੌ ਰੁਪਏ ਫੁੱਟ ਹੈ।
ਹੂੰ ਹੂੰ ਹਾਂ, ਇਹ ਕੀ ਆ ਅੱਠ ਸੌ ਰੁਪਏ ਫੁੱਟ ਤੇ ਸਾਢੇ ਪੰਜ ਸੌ ਰੁਪਏ ਫੁੱਟ?
ਇਹ ਆਏ ਆ ਵੀਰ ਜੀ, ਜਿਹੜੇ ਬੰਦਿਆਂ ਨੂੰ ਐ ਹੁੰਦਾ ਵੀ ਯਾਰ ਇਹ ਉਂਗਲ ਲਾ ਦਿੰਦੇ ਨੇ ਕੰਮ ਕਰਨ ਵਾਲੇ, ਅਗਲਾ ਕਹਿੰਦਾ ਯਾਰ ਅੱਠ ਸੌ ਰੁਪਏ ਫੁੱਟ ਵਾਲਾ ਮਾਲ ਤੁਹਾਨੂੰ ਸਾਢੇ ਪੰਜ ਸੌ ਰੁਪਏ ਚ ਕਿਵੇਂ ਦੇ ਦੇਣਗੇ?
ਹੂੰ ਹੂੰ
ਉਹ ਸਾਨੂੰ ਅੱਠ ਸੌ ਰੁਪਏ ਦੇ ਪੈਸੇ ਦੇ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡਾ ਰੇਟ ਆ ਜਿਹੜਾ ਉਹ ਸਾਢੇ ਪੰਜ ਸੌ ਰੁਪਏ ਆ।
ਅੱਛਾ,
ਕਈ ਵਾਰ ਬੰਦੇ ਨੂੰ ਆਪਾਂ ਓਰੀਜਨਲ ਚੀਜ਼ ਦੇ ਦਿੰਦੇ ਆ, ਅਗਲਾ ਕਹਿੰਦਾ ਯਾਰ ਵੀਰੇ ਉਹ ਮਾਰਕੀਟ ਦੇ ਵਿੱਚ ਤਾਂ ਰੇਟ ਹੀ ਨਹੀਂ, ਕਿਹੜੀ ਸਾਗਵਾਨ ਆ, ਕਿਹੜੀ ਕੁਆਲਿਟੀ ਆ।
ਹੂੰ ਹੂੰ
ਮੰਨ ਲਓ ਵੀ ਸਸਤਾ ਵੇਚਣਾ ਵੀ ਅੱਜ ਕੱਲ ਬਹੁਤ ਔਖਾ ਹੋਇਆ ਪਿਆ।
ਅੱਛਾ, ਇਹ ਬਾਜ਼ਾਰ ਦਾ ਰੇਟ ਆ ਤੇ ਇਹ ਤੁਹਾਡਾ ਰੇਟ ਆ?
ਵੀਰ ਜੀ, ਇਹ ਰੇਟ ਹੈ ਜਿਹੜਾ ਬੰਦਾ ਮੰਨ ਕੇ ਚੱਲੋ ਵੀ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਕਹਿ ਕੇ ਵੇਚਣ ਵਾਲਾ ਕੰਮ ਹੈ।
ਹੂੰ
ਇਹ ਰੇਟ ਆਏ ਆ ਵੀ ਇੱਕ ਵਾਰੀ ਰੇਟ ਬੋਲੋ ਕਸਟਮਰ ਨੂੰ, ਚੀਜ਼ ਦਿਖਾਓ, ਚੈੱਕ ਕਰਕੇ ਮਾਲ ਵੇਚੋ।
ਹੂੰ ਅੱਛਾ, ਤੇ ਆ ਚੈੱਕ ਕਰ ਲਓ ਜੀ, ਆਹ ਤਸੱਲੀ ਕਰਕੇ ਬਾਈ ਹਨਾ, ਸਾਢੇ ਅੱਠ ਸੌ ਰੁਪਏ ਫੁੱਟ ਤੁਹਾਨੂੰ ਬਾਜ਼ਾਰ 'ਚ ਮਿਲਣਾ ਤੇ ਬਾਈ ਸਾਢੇ ਪੰਜ ਸੌ ਰੁਪਏ ਫੁੱਟ ਦੇਣਾ।
ਹਾਂ, ਜੇ ਤੁਹਾਨੂੰ ਲੱਗਦਾ ਵੀ ਅੱਠ ਸੌ ਰੁਪਏ ਤੋਂ ਘੱਟ ਕੋਈ ਸਾਗਵਾਨ ਦੇ ਨਹੀਂ ਸਕਦਾ, ਵੀ ਦਸ ਲੱਖ ਵਾਲਾ ਮਾਲ ਕੋਈ ਢਾਈ ਲੱਖ ਚ ਦੇ ਨਹੀਂ ਸਕਦਾ, ਤਾਂ ਸਾਨੂੰ ਦਸ ਲੱਖ ਦੇ ਜੋ, ਸਾਨੂੰ ਤਾਂ ਵੀ ਕੋਈ ਇਤਰਾਜ਼ ਨਹੀਂ।
ਹਾਂ ਹੂੰ ਤੇ ਫਿਰ ਸਾਢੇ ਅੱਠ ਸੌ ਰੁਪਏ ਦੇ, ਅੱਠ ਸੌ ਰੁਪਏ ਦੇ। ਹੂੰ
ਜੇ ਕਿਸੇ ਭਾਈ ਨੇ ਆਪਣੇ ਤੇ ਵਿਸ਼ਵਾਸ ਕਰਕੇ, ਜਿਹਨੂੰ ਨੌਲੇਜ ਹੈ, ਰੇਸਾ ਦੇਖ ਕੇ, ਸਾਢੇ ਪੰਜ ਸੌ ਰੁਪਏ ਸਕੁਅਰ ਫੁੱਟ ਦਾ ਰੇਟ ਹੈ, ਪੂਰਾ ਦਿਲੇ ਵਾਲਾ ਮਾਲ ਹੈ, ਆਰਕੀਟੈਕਟ ਦਾ ਇਹ ਡਿਜ਼ਾਈਨ।
ਹੂੰ ਇਹ ਸਾਗਵਾਨ ਦਾ ਬਈ ਇਹ। ਹੂੰ ਅੱਛਾ। ਹੂੰ ਅੱਛਾ।
ਉਸ ਤੋਂ ਬਾਅਦ ਜੇ ਢਾਈ ਲੱਖ ਰੁਪਏ ਦਾ ਵੀ ਕਿਸੇ ਦਾ ਬਜਟ ਨਹੀਂ ਹੈਗਾ, ਤਾਂ ਡੇਢ ਸਵਾ ਲੱਖ ਰੁਪਏ ਦੇ ਵਿੱਚ ਸਾਰੀ ਕੋਠੀ ਦਾ ਮਾਲ ਜੰਮੂ ਕੈਲ ਦਾ, ਓਰੀਜਨਲ ਜੰਮੂ ਕੈਲ ਦੀ ਲੱਕੜ ਹੋਊਗੀ, ਦਿਲੇ ਵਾਲਾ ਮਾਲ ਹੋਊਗਾ ਪੂਰਾ ਠੋਸ।
ਹੂੰ ਹੂੰ ਅੱਛਾ, ਤੇ ਡਿਜ਼ਾਈਨ ਐਵੇਂ ਹੀ ਹੋਣਗੇ?
ਮੈਂ ਕਹਿੰਦਾ ਜੀ ਹਜ਼ਾਰਾਂ ਹੀ ਡਿਜ਼ਾਈਨ, ਕਲਾਸੀਕਲ ਲੁੱਕ ਦੇ ਵਿੱਚ ਡਿਜ਼ਾਈਨ ਹੈ।
ਆਹ ਵੀ ਦਿਖਾ ਦਈਏ ਇੱਕ ਨੇੜੇ ਆ ਗਿਆ ਨਾ ਡਿਜ਼ਾਈਨ, ਤੁਸੀਂ ਚੈੱਕ ਕਰੋ। ਹੂੰ ਹੂੰ
ਮਾਲ ਬਣਦਾ ਦੇਖ ਲਓ, ਮਾਲ ਕੱਚਾ ਦੇਖ ਲਓ, ਮਾਲ ਰੰਦਿਆ ਹੋਇਆ ਦੇਖ ਲਓ, ਬਿਨਾਂ ਰੰਦਿਆ ਦੇਖ ਲਓ।
ਹੂੰ ਅੱਛਾ, ਤੇ ਆਹ ਜਾਲੀ ਵਾਲਾ ਪੱਲਾ ਵੀ ਦੇਖ ਲਓ ਹਨਾ।
ਜਾਲੀ ਵਾਲੇ ਪੱਲੇ ਵੀ ਮਿਲ ਜਾਣਗੇ।
ਹੂੰ
ਇੱਕ ਤੁਹਾਨੂੰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਆਜੋ।
ਹਾਂਜੀ।
ਹੁਣ ਜਿਵੇਂ ਆਹ ਪੱਲਾ ਪਿਆ, ਇਹ ਪਲੇਨ ਹੈ ਤੇ ਡਿਜ਼ਾਈਨ ਆਪਾਂ ਨੇ ਪਾਉਣਾ, ਇਹ ਸਿਰਫ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਆਪਾਂ ਨੇ ਤੁਹਾਨੂੰ ਪੱਲਾ ਦੇ ਦੇਣਾ।
ਹੂੰ ਅੱਛਾ, ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ, ਇਹ ਤਾਂ ਬਹੁਤ ਸਸਤਾ ਪੈ ਜੂ ਪੱਲਾ ਹੀ।
ਹਾਂਜੀ, ਸੱਤ ਤੀਆ ਇੱਕੀ, ਅਠਾਈ ਸੌ ਰੁਪਏ ਦਾ ਪੱਲਾ ਬਣਿਆ ਸਾਰਾ।
ਹੂੰ ਹਾਂ, ਤਾਂ ਬਹੁਤ ਘੱਟ ਰੇਟ ਆ ਵਿੱਚ ਡਿਜ਼ਾਈਨ ਪਾ ਕੇ ਵੀ।
ਹਾਂ, ਕਈ ਬੰਦਿਆਂ ਨੇ ਸ਼ੋਰੂਮ ਦੇ ਵਿੱਚ ਮੈਂ ਦੇਖਿਆ ਛੋਟੇ ਪੱਲੇ ਬਣਾ ਕੇ ਰੱਖ ਰੱਖੇ ਨੇ ਏਡੇ ਏਡੇ, ਉਹਦਾ ਰੇਟ ਦੱਸ ਰਹੇ ਨੇ।
ਹਾਂ, ਅੱਛਾ।
ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਕੋਈ ਕੰਮ ਨਹੀਂ ਹੈਗਾ ਜੀ, ਹਰ ਇੱਕ ਬੰਦਾ ਪੜ੍ਹਿਆ ਲਿਖਿਆ।
ਹੂੰ
ਮੈਂ ਹੁਣ ਆਹ ਐਡਾ ਵੱਡੇ ਪੱਲੇ ਦਾ ਰੇਟ ਵੀ ਤੁਹਾਨੂੰ ਦੱਸਾਂ ਨਾ, ਇਹਦੇ ਮੂਹਰੇ ਇੱਕ ਛੋਟਾ ਜਿਹਾ ਪੱਲਾ ਬਣਾ ਕੇ ਰੱਖ ਲਾ, ਉਹਦਾ ਰੇਟ ਦੱਸਦਾ, ਇਹ ਤਾਂ ਫਿਰ ਬੇਵਕੂਫੀ ਆ।
ਹੂੰ ਹਾਂ, ਅਗਲਾ ਕਹਿੰਦਾ ਵੀ ਇਹਦਾ ਰੇਟ ਦੱਸਿਆ ਸੀ, ਉਹਦਾ ਥੋੜੀ ਦੱਸਿਆ ਸੀ ਹਨਾ।
ਕਹਿ ਕੇ ਸਾਹਮਣੇ ਦਿਖਾ ਕੇ ਦੱਸਦੇ ਨੇ, ਬੇਵਕੂਫ ਬਣਾਉਂਦੇ ਲੋਕਾਂ ਨੂੰ।
ਹਾਂ, ਤੇ ਆਹ ਦੇਖ ਲਓ ਜੀ, ਇਹਤੇ ਡਿਜ਼ਾਈਨ ਤੁਸੀਂ ਆਪਦੀ ਮਰਜ਼ੀ ਦਾ ਬਣਵਾ ਸਕਦੇ ਹੋ, ਤੇ ਇਹ ਇਹਦੇ ਵੀ ਡਿਜ਼ਾਈਨ ਬਣ ਜੂਗਾ।
ਐਸ ਐਸ ਐਫ ਸ਼ੀਟਾਂ ਹੋਣਗੀਆਂ, ਜਿਹੜੀਆਂ ਸ਼ੀਟਾਂ ਅਸੀਂ ਤੁਹਾਨੂੰ ਦੇ ਦਾਂਗੇ ਜਾਂ ਕਲਰ ਦੇ ਦਾਂਗੇ, ਤੁਹਾਨੂੰ ਕਿਤੇ ਨਹੀਂ ਮਿਲਦੇ।
ਹੂੰ
ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਲੈ ਵੀਡੀਓ 'ਚ ਲੈ ਆਵਾਂਗੇ ਆਪਾਂ ਉਹਨਾਂ ਨੂੰ।
ਜਿਹੜੀ ਚੀਜ਼ ਅੱਛਾ, ਤਸੱਲੀ ਕਰ ਲੈਣ ਬਸ ਜਿਹਨੇ ਵੀ ਲੈਣਾ ਹੈ।
ਹਾਂ, ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਰੇਟ ਬਹੁਤ ਘੱਟ ਤੇ ਕੁਆਲਿਟੀ ਬਹੁਤ ਅਪ।
ਤੇ ਆ ਆ ਦਿਖਾ ਦੀ ਹੈ ਨਾ ਡਿਜ਼ਾਈਨ, ਤੁਸੀਂ ਦੇਖੋ ਇਹਦੇ ਤੇ ਵੀ।
ਵਿੱਚ ਸ਼ੀਟ ਦੇ ਬਣਿਆ ਬਣਾਇਆ ਡਿਜ਼ਾਈਨ ਦੇਖੋ, ਸੀਐਨਸੀ ਡਿਜ਼ਾਈਨ ਵਿੱਚ ਸ਼ੀਟ ਦੇ ਬਣਿਆ ਹੋਇਆ।
ਅੱਛਾ, ਹੂੰ ਆ ਦੇਖ ਲਓ ਜੀ, ਵਿੱਚ ਸ਼ੀਟ ਦੇ ਬਣਿਆ ਹੋਇਆ। ਤੇ ਇਧਰੋਂ ਆਹ ਦੇਖ ਲਓ, ਜਿੱਦਾਂ ਦਾ ਵੀ ਤੁਹਾਡਾ ਡਿਜ਼ਾਈਨ ਆ ਨਾ, ਤੁਸੀਂ ਫੋਟੋ ਲਿਆ ਕੇ ਦੇਣੀ ਹੈ ਬਾਈ ਮਤਲਬ।
ਤੁਸੀਂ ਗਲੋਸੀ ਪੱਲਾ ਲਓ, ਤੁਸੀਂ ਮੈਟ ਪੱਲਾ ਲਓ, ਤੁਸੀਂ ਐਸਐਫ ਪੱਲਾ ਲਓ, ਸਾਰੀਆਂ ਸ਼ੀਟਾਂ ਇੱਕ ਸੌ ਪੈਂਤੀ ਰੁਪਈਆਂ ਦੇ ਹਿਸਾਬ ਨਾਲ ਤੁਹਾਨੂੰ ਦੇ ਦਾਂਗੇ।
ਹੂੰ ਹੂੰ ਹੂੰ
ਟੈਕਸਚਰ ਸ਼ੀਟ ਦਾ ਜਿਹੜਾ ਰੇਟ ਹੋਊਗਾ ਥੋੜਾ ਜਿਹਾ ਜ਼ਿਆਦਾ ਹੁੰਦਾ, ਹਾਂ, ਪਰ ਤੁਸੀਂ ਫੇਰ ਵੀ ਕਿਤੋਂ ਪਤਾ ਕਰਕੇ ਆਉਂਗੇ ਤਾਂ ਅੱਧ ਮੁੱਲ 'ਚ ਰੇਟ ਦੇ ਦਾਂਗੇ।
ਹੂੰ ਅੱਛਾ, ਇਹਦਾ ਅੱਛਾ ਅੱਛਾ, ਆਹ ਇੱਕ ਸੌ ਪੈਂਤੀ ਰੁਪਏ ਪੈਣਾ
ਸਰਮੈਕੇ ਵਾਲੀ ਕੋਠੀ ਮੈਂ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਕਲੀਅਰ ਕਰ ਦਿੰਦਾ।
ਪੰਤਾਲੀ ਹਜ਼ਾਰ ਰੁਪਏ ਦੇ ਵਿੱਚ
ਵੀਰੇ ਯਾਰ, ਜਿੰਨੇ ਦੀ ਇੱਕ ਲੇਬਰ ਬਣਦੀ ਹੈ, ਫਿਰ ਮੈਂ ਲੇਬਰ ਸ਼ਬਦ ਨਹੀਂ ਕਹਿੰਦਾ ਹੈਗਾ, ਫਿਰ ਮੈਨੂੰ ਕਮੈਂਟ ਗਲਤ ਕਰਨ ਲੱਗ ਜਾਂਦੇ ਆ।
ਹੂੰ ਅੱਛਾ
ਜਿੰਨਾ ਇੱਕ ਮਿਸਤਰੀ ਲੇਬਰ ਲੈਂਦਾ, ਓਨੇ 'ਚ ਮੈਂ ਸਾਰੀ ਕੋਠੀ ਦਾ ਮਾਲ ਦੇ ਦੂੰਗਾ, ਮੇਰਾ ਵਾਅਦਾ ਹੈ ਇਸ ਚੀਜ਼।
ਅੱਛਾ ਜੀ, ਤੇ ਚੈੱਕ ਵੀ ਕਰਾ ਦਈਏ ਉਹ ਉੱਥੋਂ ਤੱਕ ਤੁਸੀਂ ਦੇਖੋ ਹਨਾ, ਡਿਜ਼ਾਈਨ ਤਾਂ ਬਾਈ ਕੋਲੇ ਇੰਨੇ ਪਏ ਆ, ਤੁਸੀਂ ਦੇਖਦੇ ਥੱਕ ਜਾਓਗੇ ਹਨਾ।
ਦਿੱਤੇ ਹੋਏ ਵੀ ਦਿਖਾ ਦੂੰਗਾ। ਮੈਂ ਕਹਿੰਦਾ ਜੀ
ਆਹ ਦੇਖ ਲਓ ਹਨਾ, ਇਹ ਇਹ ਦੂਜੇ ਹੀ ਹੈ ਡਬਲਯੂ ਪੀ ਸੀ ਦਾ।
ਟੈਕਸਚਰ ਪੱਲਾ ਜੀ, ਐਚ ਡੀ ਐਚ ਐਮ ਆਰ ਤੇ ਫਾਈਵ ਡੀ ਵਰਕ ਕੀਤਾ ਹੋਇਆ, ਜੰਮੂ ਕੈਲ ਦੀਆਂ ਸਾਈਡਾਂ ਲੱਗੀਆਂ ਹੋਈਆਂ ਨੇ, ਉੱਪਰ ਨੀਚੇ ਅੱਠ ਅੱਠ ਸੁਰਜੀ ਪਾਈ ਹੋਈ ਆ।
ਹੂੰ ਹੂੰ
ਜਿਹੜਾ ਮਰਜ਼ੀ ਡਿਜ਼ਾਈਨ, ਪੰਜ ਸੌ ਡਿਜ਼ਾਈਨ ਹੈ, ਸੱਤ ਹਜ਼ਾਰ ਰੁਪਏ ਦੇ ਵਿੱਚ ਪੱਲਾ ਲੈ ਜਾਓ।
ਅੱਛਾ, ਹੂੰ ਇਹ ਸਾਰਾ ਇਹ ਬਣਿਆ ਬਣਾਇਆ ਵੀ ਡਿਜ਼ਾਈਨ ਚ।
ਆਜੋ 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 ਆਜੋ, ਤੁਹਾਨੂੰ ਇੱਧਰ ਦਿਖਾਣਾ, ਇੱਧਰ ਕੁਝ ਨਹੀਂ ਹੈਗਾ।
ਹੂੰ ਤੇ ਆ ਇੱਧਰ ਦੇਖ ਲਓ ਜੀ, ਆ ਫੈਕਟਰੀ ਤੁਹਾਨੂੰ ਬੰਦੇ ਦਿਖਾ ਦੇਣੇ ਹਨਾ।
ਇੱਕ ਪ੍ਰੀਤ ਵੀਰੇ, ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਤੁਸੀਂ ਜਿਹੜਾ ਬੰਦਾ ਇਹ ਕਹਿੰਦਾ ਵੀ ਸਾਗਵਾਨ ਇੱਕ ਪਰਸੈਂਟ ਵੀ ਕਿਤੇ, ਮੈਂ ਚਰਿਆ ਕੇ ਮਾਲ, ਮੇਰਾ ਦੋ ਹਜ਼ਾਰ ਫੁੱਟ ਮਾਲ ਚੀਰਿਆ ਪਿਆ, ਮੈਂ ਖੱਬੀ ਖਾਨ ਮਿਸਤਰੀ ਨੂੰ ਚਰਿਆ ਕੇ ਲਿਆਉਂਗਾ।
ਹੂੰ ਹੂੰ ਹੂੰ
ਜੇ ਕੋਈ ਬੰਦਾ ਇਹ ਨੁਕਸ ਕੱਢ ਦੇ ਵੀ ਤੇਰਾ ਇਹ ਮਾਲ ਸਿੱਲੀ ਦਾ ਨਹੀਂ ਹੈਗਾ ਜਾਂ ਇਹ ਓਰੀਜਨਲ ਸਾਗਵਾਨ ਨਹੀਂ ਹੈਗੀ, ਤਾਂ ਆਪਾਂ ਨੂੰ।
ਹੂੰ ਹੂੰ
ਅੱਛਾ, ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ, ਇੱਕ ਚੈਲੰਜ ਹੋਰ ਦੇ ਦਿੰਦਾ।
ਹੂੰ ਹੂੰ
ਪੂਰੇ ਪੰਜਾਬ ਦੇ ਵਿੱਚ ਤੁਸੀਂ ਪਤਾ ਕਰ ਲਿਓ, ਜਿਹੜਾ ਬੰਦਾ ਨੌ ਸੌ ਰੁਪਏ ਸਕੁਅਰ ਫੁੱਟ ਮਾਲ ਵੇਚਦਾ, ਉਹਦੀ ਫੋਟੋ ਖਿੱਚ ਕੇ ਜੇ ਨਾ ਸਾਢੇ ਪੰਜ ਸੌ ਰੁਪਏ ਦੇ ਵਿੱਚ ਦਿੱਤਾ, ਤਾਂ ਐ ਮੰਨ ਕੇ ਚਲੋ ਮੈਂ ਇੱਕ ਲੱਖ ਰੁਪਈਆ ਤੁਹਾਨੂੰ ਨਗਦ ਰਾਸ਼ੀ ਦਊਂਗਾ।
ਹੂੰ ਅੱਛਾ, ਹੂੰ
ਮੈਂ ਕਹੂੰਗਾ ਮੈਂ ਗਲਤ ਹਾਂ ਜੀ, ਉਹ ਸਹੀ।
ਪੱਕੀ ਗੱਲ ਹੈ। ਅੱਛਾ ਜੀ, ਲਓ ਜੀ, ਤੁਸੀਂ ਆਪਦਾ ਬੰਦਾ ਲਿਆਉਣਾ ਇੱਥੇ ਮਿਸਤਰੀ ਪੂਰਾ ਹਨਾ, ਫਿਰ ਤਸੱਲੀ ਕਰਕੇ ਲੈ ਕੇ ਜਾਓ, ਆਪ ਨਾ ਆਇਓ ਇਕੱਲੇ, ਬੰਦੇ ਨੂੰ ਨਾਲ ਲੈ ਕੇ ਆਉਣਾ।
ਕਮਾਲ ਕਰਤੀ ਜੀ। ਹਾਂ, ਕਲਮਾ ਕਈ ਬੰਦੇ ਕੀ ਹੁੰਦੇ ਆ, ਕਲਮਾ ਬੁਰਸ਼ਾਂ ਵਾਲਾ ਮਾਲ ਨਹੀਂ ਹੁੰਦਾ।
ਹੂੰ ਹਾਂ
ਇਹਦੇ ਨੱਬੇ ਡਿਗਰੀ ਦੀ ਕਲਮ ਲਾਈ ਹੋਈ ਆਪਾਂ ਨੇ, ਵਿੱਚ ਦਿਲਾ ਪਾਇਆ ਹੋਇਆ ਓਰੀਜਨਲ, ਜਿਹੜਾ ਪੰਜਾਹ ਸਾਲ ਅੱਜ ਤੋਂ ਪਹਿਲਾਂ ਆਪਾਂ ਕਹਿੰਦੇ ਸੀ ਵੀ ਕਲਾਸਿਕ ਲੁੱਕ, ਉਹ ਓਰੀਜਨਲ ਕਲਾਸਿਕ ਲੁੱਕ ਦਿੱਤੀ ਹੋਈ ਆਪਾਂ ਨੇ ਇਹਨੂੰ।
ਹੂੰ ਅੱਛਾ, ਹੂੰ ਹੂੰ ਅੱਛਾ, ਇਹਨੂੰ ਅੱਜ ਕੱਲ੍ਹ ਚੱਲਦੇ ਵੀ ਉਹ ਇਹੋ ਜਿਹੀ ਆ ਨਾ ਹੁਣ, ਕਿਵੇਂ ਕਲਾਸੀਕਲ ਕੋਠੀਆਂ ਬਣਨ ਲੱਗ ਗਈਆਂ ਤੇ ਕਲਾਸੀਕਲ ਹੀ ਦਰਵਾਜ਼ੇ ਤੁਹਾਨੂੰ ਮਿਲਣਗੇ ਹਨਾ।
ਹਾਂ ਜੀ, ਉਹਦੇ ਵਿੱਚ ਤੁਹਾਨੂੰ ਆਜੋ ਆਜੋ ਆਜੋ, ਕਾਲੀ ਕਾਲੀ ਤੁਹਾਨੂੰ ਦਿਖਾਣਾ।
ਤੇ ਇੱਧਰ ਤੁਸੀਂ ਦੇਖ ਲਓ ਹਨਾ, ਢੇਰਾਂ ਦੇ ਢੇਰ ਲੱਗੇ ਪਏ ਬਾਈ ਕੋਲੇ, ਜਿਹੜੀ ਚੀਜ਼ ਲੈਣੀ ਹੈ ਤੁਸੀਂ ਹਨਾ। ਆਹ ਦੇਖ ਲਓ, ਆਹ ਬਣਿਆ ਵਾ, ਆਹ ਦਿਖਾ ਦੀ, ਇੱਧਰ ਦਿਖਾਈ।
ਦੇਖੋ ਜੰਮੂ ਕੈਲ ਦਾ ਪੱਲਾ, ਫਿਨਿਸ਼ਿੰਗ ਚੈੱਕ ਕਰੋ, ਜੰਮੂ ਕੈਲ ਦੀ ਫਿਨਿਸ਼ਿੰਗ ਚੈੱਕ ਕਰੋ।
ਹੂੰ ਪੂਰੀ ਫਿਨਿਸ਼ਿੰਗ ਆ, ਇੱਧਰ ਆ ਬਣਿਆ ਪਿਆ ਹਨਾ, ਆ ਵੀ ਦੇਖ ਲਓ ਤੁਸੀਂ, ਇੱਧਰ ਢੇਰਾਂ ਦੇ ਢੇਰ ਲੱਗੇ ਪਏ ਨੇਗੇ।
ਜਿਹੜੇ ਢੇਰ ਤੁਹਾਡੇ ਘਰੇ ਵੇਸਟਿੰਗ ਦੇ ਲੱਗਣੇ ਸੀ, ਜਿਹੜਾ ਤੁਹਾਡੀ ਲੱਕੜ ਦਾ ਬੂਰਾ ਬਣਨਾ ਸੀ, ਉਹ ਸਾਰਾ ਬੂਰਾ ਅਸੀਂ ਨੇ ਆਪਦੇ ਕੋਲੇ ਰੱਖ ਲਿਆ।
ਹੂੰ ਹੂੰ
ਉਹ ਸਾਰੀ ਕੱਟ ਪੀਸ ਅਸੀਂ ਨੇ ਆਪਦੇ ਕੋਲੇ ਰੱਖ ਲਈ।
ਅੱਛਾ, ਆਹ ਦਿਖਾ ਦਈਏ ਤੁਹਾਨੂੰ ਹਨਾ।
ਜਿੰਨਾ ਮਾਲ ਤੁਹਾਡੇ ਘਰੇ ਗਿਆ ਇਕੱਲੇ ਉਹਦੇ ਪੈਸੇ ਤੁਹਾਡੇ ਤੋਂ ਲੈ ਲਏ। ਤੁਸੀਂ ਡਿਜ਼ਾਈਨ, ਬਣਤਰ, ਨੱਬੇ ਡਿਗਰੀ ਦੀ ਕਲਮ, ਕੋਈ ਵੀ ਪੀਸ ਉਰੋਂ ਆ ਕੇ ਚੱਕ ਲਓ।
ਹੂੰ ਹੂੰ
ਆਪਾਂ ਨੇ ਕਦੇ ਵੀ ਵੀਡੀਓ ਦੇ ਵਿੱਚ ਸੈਟਅਪ ਨਹੀਂ ਲਾਇਆ।
ਹੂੰ
ਆ ਦਿਲਾਂ ਲਈ ਜਾ ਕੇ ਕਦੇ ਵੀ ਆਪਾਂ ਨੇ ਕੋਈ ਸੈਟਅਪ ਨਹੀਂ ਲਾਇਆ ਹੈਗਾ ਵੀ ਯਾਰ ਸਪੈਸ਼ਲ ਕੋਈ ਵੀਡੀਓ ਦੇ ਵਿੱਚ ਪਾਉਣਾ।
ਹੂੰ ਹੂੰ ਬਿਲਕੁਲ ਬਿਲਕੁਲ, ਹਾਂ, ਜਿਵੇਂ ਵਿੱਚ ਦਿਖਾਉਣੇ ਆਪਾਂ।
ਆਪਾਂ ਜਿਵੇਂ ਆਪਣਾ ਕੰਮ ਚੱਲ ਆਪਾਂ ਉਵੇਂ ਹੀ ਦਿਖਾਉਣਾ ਜਿਵੇਂ ਆਪਣਾ ਸੈਟਅਪ ਚੱਲ ਰਿਹਾ।
ਹੂੰ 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 ਅੱਛਾ, ਹਾਂ, ਹੂੰ ਆ ਦਿਖਾਈ ਨੇੜੇ ਆ ਕੇ ਦੇਖੀ, ਆ ਦੇਖ ਲਓ ਹਨਾ, ਪੂਰਾ ਫਿੱਟ ਜਿਹੜਾ ਕੀਤਾ ਵਾ ਤੇ ਪਾਣੀ ਜਮਾ ਮਤਲਬ ਬੂੰਦ ਵੀ ਨਹੀਂ ਅੰਦਰ ਜਾਣੀ ਬਈ ਹਨਾ, ਜਿੰਨੀ ਇਹਦੀ ਫਿਟਿੰਗ ਹੈਗੀ ਜਿਹੜੇ ਹਿਸਾਬ ਦੀ।
ਜਿਹੜਾ ਮਾਲ ਹੋਊਗਾ ਉਹਦੀ ਜਮਾ ਐਕੂਰੇਸੀ ਹੋਊਗੀ, ਪਾਣੀ ਵੀ ਇਹਦੇ ਵਿੱਚ ਕ੍ਰਾਸ ਨਹੀਂ ਕਰ ਸਕਦਾ। ਹੂੰ ਮੈਂ ਕਹਿਣਾ ਹਵਾ ਵੀ ਨਹੀਂ ਜਾਣੀ ਹੈਗੀ ਇਹਦੇ ਅੰਦਰ।
ਹਾਂ,
ਨੱਬੇ ਡਿਗਰੀ ਦੀ ਕਲਮ ਚੈੱਕ ਕਰ ਲਓ, ਜੇ ਹੈਗੀ ਆ ਤਾਂ ਕਹਿੰਦੇ ਆ, ਕੋਈ ਝੂਠ ਵਾਲਾ ਕੰਮ ਨਹੀਂ।
ਹੂੰ ਅੱਛਾ, ਬਿਲਕੁਲ ਬਿਲਕੁਲ। ਤਾਂ ਕੰਮ ਬਾਈ ਜੀ ਤਸੱਲੀ ਵਾਲਾ ਦੇਣਾ ਆ ਕੰਮ ਆ।
ਬਾਕੀ ਇੱਧਰ ਆ ਜਾਓ,
ਜਲੀ ਜਾਲੀ ਵਾਲਾ ਪੱਲਾ ਦੇਖ ਲਓ ਤੁਸੀਂ, ਇੱਥੇ ਬਣੀ ਵੀ ਜਾਂਦਾ ਦੇਖ ਲਓ। ਤੇ ਆ ਇਹਦੇ 'ਚ ਵੀ ਤੁਹਾਨੂੰ ਡਿਜ਼ਾਈਨ ਮਿਲ ਜਾਣੇ ਪੱਲੇ ਦੇ ਵਿੱਚ, ਜਿੱਦਾਂ ਦਾ ਵੀ ਚਾਹੀਦਾ ਹਨਾ।
ਸਾਰੇ ਡਿਜ਼ਾਈਨ ਜੀ, ਸਾਰੇ ਡਿਜ਼ਾਈਨ ਆਹ ਦੇਖੋ।
ਤੇ ਆਹ ਦੇਖ ਲਓ ਇੱਧਰ, ਆਹ ਵੀ ਦਿਖਾ ਦੀ ਬਾਈ ਕੋਲ। ਇੱਧਰ ਦੇਖ ਲਓ, ਸਸਤਾ ਕਹਿੰਦੇ ਨਾ ਬਾਈ, ਸਸਤਾ ਕਿ ਦਿੰਦਾ, ਮੈਨੂੰ ਲੱਗਦਾ ਆਹੀ ਕਾਰਨ ਆ ਨਾ ਵੀ ਕੁਆਂਟੀਟੀ ਵਾਧੂ ਪਈ ਆਪਣੇ ਕੋਲੇ।
ਸਾਡੇ ਕੋਲੇ ਸਾਡੇ ਜਿੰਨੀ ਕਿਸੇ ਕੋਲੇ ਸ਼ੀਟ ਦਿਖਾ ਦਿਓ, ਸਾਡੇ ਜਿੰਨਾ ਕਿਸੇ ਕੋਲੇ ਸਟਾਕ ਦਿਖਾ ਦਿਓ।
ਹੂੰ ਹੂੰ ਇੱਧਰ ਵੀ ਦਿਖਾ ਦਈਏ ਨਾ ਬਾਈ, ਦੇਖੋ ਆ ਜਾਂਦੇ ਜਿਹੜਾ ਮਾਲ ਜਾਣਾਗਾ।
ਸਾਰੇ ਕਿਤੇ ਮਾਲ ਜਾਂਦਾ। ਮਾਲ ਪਹਿਲੀ ਵੀਹ ਵੀਹ ਪੱਚੀ ਪੱਚੀ ਦਿਨ ਲੇਟ ਹੈ।
ਅੱਛਾ,
ਮੈਂ ਕਹਿਣਾ ਇਹੋ ਜਿਹੇ ਲੋਕ ਜੁੜੇ ਹੋਏ ਨੇ, ਵਧੀਆ ਵਧੀਆ ਪਰਿਵਾਰ ਜੁੜੇ ਹੋਏ ਨੇ, ਜਿਹੜੇ ਕਹਿੰਦੇ ਨੇ ਵੀ ਲਖਵਿੰਦਰ ਕੋਈ ਗੱਲ ਨਹੀਂ ਯਾਰ, ਤਾਂ ਕਹਿਤਾ ਵੀਹ ਦਿਨ ਲੇਟ ਕੋਈ ਚੱਕਰ ਨਹੀਂ।
ਹੂੰ ਹੂੰ
ਇਹੋ ਜਿਹੇ ਪਰਿਵਾਰਾਂ ਨਾਲ ਮੈਂ ਜੁੜਿਆ ਹੋਇਆ।
ਅੱਛਾ ਅੱਛਾ ਜੀ।
ਹਾਂ, ਅਗਲਾ ਮਾਲ ਦੇਖਦਾ, ਉਰੇ ਆਓ, ਤਸੱਲੀ ਕਰੋ।
ਹੂੰ ਹੂੰ
ਆ ਦੇਖੋ, ਪੀਸ ਚੱਕ ਕੇ ਵੀ ਚੈੱਕ ਕਰ ਸਕਦੇ ਹੋ ਤੁਸੀਂ, ਜਦੋਂ ਮਰਜ਼ੀ ਆ ਕੇ ਰੇਡ ਮਾਰ ਲਓ ਮੇਰੀ ਫੈਕਟਰੀ ਤੇ।
ਹੂੰ ਹਾਂ, ਪੂਰਾ ਫੈਵੀਕੋਲ ਲੱਗਿਆ ਨਾ ਚੰਗੀ ਤਰ੍ਹਾਂ, ਨਹੀਂ ਹੈਗਾ।
ਜੇ ਤੁਹਾਨੂੰ ਐ ਲੱਗਿਆ ਵੀ ਇੱਕ ਵੀ ਚੀਜ਼ 'ਚ ਫਰਕ ਆ ਵੀਡੀਓ 'ਚ ਬੋਲੀ ਤੇ ਓਰੀਜਨਲ ਚੀਜ਼ ਦੇ ਵਿੱਚ, ਤਾਂ ਆਪਾਂ ਨੂੰ ਨੀਵੇਂ ਥੋਂ ਖੜਾ ਦੇ ਪ੍ਰੀਤ ਵੀਰੇ।
ਹੂੰ ਹੂੰ ਹੂੰ
ਹਰ ਇਲਾਕੇ ਦਾ ਮਾਲ,
ਹੂੰ ਆਹ ਦਿਖਾ ਦੇ।
ਹਰ ਸਾਡੇ ਕੋਲੇ ਜ਼ਿਲ੍ਹੇ ਦਾ ਮਾਲ, ਹਰ ਸਟੇਟ ਦਾ ਮਾਲ ਤੁਹਾਨੂੰ ਸਾਡੇ ਕੋਲੇ ਪਿਆ ਮਿਲੂਗਾ।
ਹੂੰ ਹੂੰ
ਦੇਖੋ, ਆਪਾਂ ਨਹੀਂ ਦਿਖਾਉਂਦੇ ਸ਼ੋਰੂਮਾਂ ਦੇ ਵਿੱਚ ਲਾਈਟਾਂ ਲੂਟਾਂ ਲਾ ਕੇ, ਜਿੱਥੇ ਲਾਈਟਾਂ ਨਾਲ ਪੱਲਾ ਦੇਖ ਲਿਆ, ਗੋਬਿੰਦਵਾਲ ਸਾਹਿਬ, ਰਾੜਾ ਸਾਹਿਬ ਮਾਲ ਜਾਣਾ, ਗੁਰੂ ਘਰ ਦਾ ਮਾਲ ਹੈ, ਗੁਰੂ ਘਰ ਚ ਪੱਲੇ ਲੱਗਣੇ ਆ।
ਅੱਛਾ, ਆ ਆ ਆ ਦਿਖਾ ਦੀ ਬਈ। ਹੂੰ ਆ ਦੇਖ ਲਓ ਹਨਾ ਜਿਵੇਂ। ਹੂੰ ਅੱਛਾ ਅੱਛਾ, ਗੁਰਦੁਆਰਾ ਸਾਹਿਬ 'ਚ ਜਾਣਾ।
ਫੁੱਲ ਵਾਟਰਪ੍ਰੂਫ ਪੱਲੇ ਨੇ, ਫੁੱਲ ਵਾਟਰਪ੍ਰੂਫ।
ਅੱਛਾ, ਪਾਣੀ ਦਾ ਕੁਛ ਨਹੀਂ ਹੁੰਦਾ ਇਹਨਾਂ ਨੂੰ?
ਮੈਂ ਕਹਿਣਾ ਜੀ ਤੁਸੀਂ ਇਹਨੂੰ ਪਾਣੀ ਦੇ ਵਿੱਚ ਹੀ ਡਬੋ ਕੇ ਰੱਖੋ, ਜੇ ਖਰਾਬ ਹੋ ਗਿਆ ਸਾਡਾ
ਹੂੰ ਆਮ ਤੌਰ ਤੇ ਹੁੰਦਾ ਨਾ ਪਾਣੀ ਪੈ ਗਿਆ ਜੀ, ਪੱਲਾ ਫੁੱਲ ਗਿਆ ਜੀ, ਆਹ ਹੋ ਗਿਆ।
ਕੋਈ ਚੱਕਰ ਨਹੀਂ ਜੀ। ਪਾਣੀ ਵਾਲਾ ਕਹਿ ਕੇ ਦੇਵਾਂਗੇ ਤਾਂ ਉਹ ਪਾਣੀ ਵਾਲਾ ਹੋਊਗਾ, ਸਿੰਪਲ ਵਾਟਰਪ੍ਰੂਫ ਕਹਿ ਕੇ ਦੇਵਾਂਗੇ ਤਾਂ ਉਹ ਸਿੰਪਲ ਵਾਟਰਪ੍ਰੂਫ।
ਹੂੰ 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 ਅੱਛਾ, ਤੇ ਆਹ ਡਿਜ਼ਾਈਨ ਵੀ ਦੇਖ ਲਓ ਤੁਸੀਂ, ਆ ਬਾਈ ਕੋਲ ਮਸ਼ੀਨ ਇੱਥੇ ਹੀ ਡਿਜ਼ਾਈਨ ਬਣਾ ਦੇਣੇ ਆ, ਜਿੱਦਾਂ ਦਾ ਵੀ ਡਿਜ਼ਾਈਨ ਆ ਨਾ।
ਜਿਹੜਾ ਮਰਜ਼ੀ ਡਿਜ਼ਾਈਨ। ਸਾਡੇ ਕੋਲੇ ਐਡਵਾਂਸ ਟੈਕਨੋਲੋਜੀ ਦੀਆਂ ਮਸ਼ੀਨਾਂ ਆਹ ਦੇਖੋ, ਇੱਧਰ ਡਿਜ਼ਾਈਨ ਕੱਢਿਆ ਪਿਆ, ਇੱਧਰ ਦਿਖਾਓ।
ਹੂੰ ਹਾਂ, ਤੇ ਆ ਦੇਖ ਲਓ।
ਐਡਵਾਂਸ ਟੈਕਨੋਲੋਜੀ ਦੀਆਂ ਜਿਹੜੀਆਂ ਮਸ਼ੀਨਾਂ ਵਾਲੇ ਬੰਦਿਆਂ ਨੇ ਲਿਆਉਣੀਆਂ ਨੇ, ਆਹ ਦੇਖੋ ਟੈਸਾ ਕੰਪਨੀ ਦਾ ਇਹਦੇ ਸਟicker ਲੱਗਿਆ ਹੋਇਆ ਆ, ਇਹ 'ਚ ਲੂਫਰ ਡਿਜ਼ਾਈਨ ਕੱਢਿਆ ਹੋਇਆ ਜਿਹੜਾ ਅੱਜ ਕੱਲ ਚੱਲਦਾਗਾ ਪ੍ਰੀਤ।
ਹੂੰ ਹੂੰ ਅੱਛਾ, ਤੇ ਆਹ ਡਿਜ਼ਾਈਨ ਚੈੱਕ ਕਰ ਲਓ ਬਈ।
ਹਾਂ
ਡਿਜ਼ਾਈਨ ਐ ਤਾਂ ਨਹੀਂ ਕੋਈ ਜਿਵੇਂ ਫੋਟੋ ਭੇਜਤੀ ਮੇਰੇ ਵੀ ਆਹ ਡਿਜ਼ਾਈਨ ਚਾਹੀਦਾ ਮੈਨੂੰ, ਬਣਾ ਦੋਗੇ ਨਾ ਸੇਮ ਟੂ ਸੇਮ?
ਵੀਰੇ, ਇਹ ਤਾਂ ਗੱਲ ਉਹ ਬੰਦੇ ਨੂੰ ਕਹਿਣ ਦੀ ਹੁੰਦੀ ਹੈ ਜਿਹੜਾ ਕੋਈ ਮਾਰਕੀਟ ਦੇ ਵਿੱਚ ਨਵਾਂ ਹੋਵੇ।
ਹੂੰ ਹੂੰ
ਅਸੀਂ ਸਭ ਤੋਂ ਪੁਰਾਣੇ ਆ।
ਹੂੰ
ਸਾਡੇ ਕੋਲੇ ਲੋਕਾਂ ਨੇ ਡਿਜ਼ਾਈਨ ਵੀ ਭੇਜਤੇ, ਕਲਰ ਵੀ ਭੇਜਤੇ, ਸਭ ਕੁਝ ਅਗਲੇ ਦੀ ਚੁਆਇਸ ਦੇ ਹਿਸਾਬ ਨਾਲ ਹੋ ਰਿਹਾ ਕੰਮ, ਕੋਈ ਇਹੋ ਜਿਹੀ ਟੈਨਸ਼ਨ ਵਾਲੀ ਗੱਲ ਹੀ ਨਹੀਂ।
ਅੱਛਾ, ਤਾਂ ਬਾਈ ਜੀ ਤਸੱਲੀ ਕਰਕੇ ਨਾ ਤੁਸੀਂ ਆਪਦਾ ਬੰਦਾ ਲਿਆ ਕੇ ਇੱਥੇ ਹਨਾ, ਮਿਸਤਰੀ ਜਿਹੜਾ ਤੁਹਾਨੂੰ ਲੱਗਦਾ ਵੀ ਆਪਣਾ ਮਿਸਤਰੀ ਹੈ, ਲਿਆ ਕੇ ਤਸੱਲੀ ਕਰਕੇ ਹਨਾ। ਜੇ ਤੁਹਾਨੂੰ ਸ਼ੱਕ ਲੱਗਦਾ ਤਾਂ ਭਾਵੇਂ ਵੱਢ ਕੇ ਦੇਖ ਲਓ ਦਰਵਾਜ਼ਾ ਵਿਚਾਲੇ।
ਯਾਰ ਇੱਕ ਵਧੀਆ ਡਬਲ ਪੋਰਸ਼ਨ ਕੋਠੀ ਵਧੀਆ, ਜਿਹਦੇ ਵਿੱਚ ਬਾਰਾਂ ਤੇਰਾਂ ਪੱਲੇ ਲੱਗਦੇ ਆ, ਸਾਡੇ ਤੋਂ ਉਹਦਾ ਪੰਜਾਹ ਹਜ਼ਾਰ ਰੁਪਏ ਦਾ ਮਾਲ ਲੈ ਜਾਓ।
ਹੂੰ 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 ਅੱਛਾ, ਇੰਨਾ ਫਰਕ ਆ?
ਮੈਂ ਕਹਿਣਾ ਜੀ ਪੰਜਾਹ ਹਜ਼ਾਰ ਰੁਪਏ ਦਾ ਮਾਲ ਲੈ ਜਾਓ, ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ ਦੋ ਲੱਖ ਦਾ ਮਿਲੂਗਾ।
ਹੂੰ
ਜਿਹੜਾ ਤੁਹਾਨੂੰ ਮਾਰਕੀਟ ਦੇ ਵਿੱਚ ਤਿੰਨ ਲੱਖ ਦਾ ਮਾਲ ਮਿਲੂਗਾ, ਸੱਤ ਤੋਂ ਸਵਾ ਲੱਖ ਚ ਲੈ ਜਾਓ।
ਅੱਛਾ।
ਜੰਮੂ ਕੈਲ ਦਾ।
ਹੂੰ
ਜਿਹੜਾ ਤੁਹਾਨੂੰ ਸਾਗਵਾਨ ਦਾ ਦਸ ਦਸ ਲੱਖ ਦਾ ਮਿਲੂਗਾ, ਸੱਤ ਤੋਂ ਦੋ ਲੱਖ ਰੁਪਏ ਚ ਲੈ ਜਾਓ।
ਦੇਖ ਲਓ ਜੀ, ਇੰਨਾ ਫਰਕ ਪਿਆ ਨਾ।
ਹਰ ਇੱਕ ਚੀਜ਼ 'ਚ ਫਰਕ ਪਾਇਆ ਆਪਾਂ ਨੇ।
ਹਾਂ, ਚੈੱਕ ਕਰਕੇ, ਟਰਾਈ ਕਰਕੇ, ਤਸੱਲੀ ਕਰਕੇ ਹਨਾ।
ਹਾਂ,
ਜਿਵੇਂ ਆ ਪੱਲਾ ਪਿਆ ਨਾ, ਤੁਹਾਨੂੰ ਜੇ ਲੱਗਦਾ ਵੀ ਯਾਰ ਸਾਨੂੰ ਇਹ ਬਈ ਐ ਇਹਨੂੰ ਵਿਚਾਲੇ ਵਢਾ ਲਓ ਭਲਾਂ ਦੀ, ਤਸੱਲੀ ਕਰਾ ਲਓ।
ਵਿਚਾਲੋਂ ਪੜਾਓ
ਹਾਂ, ਜੇ ਨੁਕਸ ਹੋਇਆ ਤਾਂ ਇਹਨਾਂ ਦਾ, ਸਹੀ ਹੋਇਆ ਤਾਂ ਤੁਹਾਡਾ, ਹਨਾ।
ਬਸ। ਹਾਂਜੀ,
ਤੇ ਤਸੱਲੀ ਬਈ, ਆਪਣੀ ਲੋਕੇਸ਼ਨ ਕੀ ਹੈ ਇੱਥੋਂ ਦੀ ਹੁਣ?
ਲੋਕੇਸ਼ਨ ਮਿਸ਼ਾਲ ਵੁੱਡ ਵਰਕਸ, ਲੌਂਗੋਵਾਲ, ਲੋਹਾ ਖੇੜਾ ਰੋਡ, ਦੁਲਟ ਪੱਤੀ।
ਅੱਛਾ, ਤਾਂ ਬਾਈ ਜੀ ਜਿਨ੍ਹਾਂ ਨੇ ਵੀ ਨਵੇਂ ਘਰ ਬਣਾਈ ਜਾਂਦੇ ਨਾ ਹੁਣ, ਤਾਂ ਇੱਕ ਵਾਰੀ ਬਾਈ ਉਹਨਾਂ ਕੋਲ ਜਰੂਰ ਇੱਥੇ ਵਿਜ਼ਿਟ ਕਰਿਓ। ਲੋਕੇਸ਼ਨ ਬਾਈ ਨੇ ਦੱਸ ਦਿੱਤੀ ਹੈ, ਨੰਬਰ ਆਪਾਂ ਥੱਲੇ ਲਿਖ ਦਿਆਂਗੇ, ਤਾਂ ਜਰੂਰ ਵਿਜ਼ਿਟ ਕਰਿਓ, ਕਿਉਂਕਿ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਤੁਸੀਂ ਇੱਥੇ ਆ ਕੇ ਦੇਖ ਕੇ ਤਸੱਲੀ ਨਹੀਂ ਨਾ ਕਰਦੇ। ਕਿਸੇ ਦੇ ਕਹਿਣ ਤੇ ਕੋਈ ਨਾ ਕਰਿਆ ਕਰੋ, ਤਸੱਲੀ ਕਰਕੇ ਇੱਥੇ ਹਨਾ, ਫਿਰ ਉਹ ਤੋਂ ਬਾਅਦ ਕਮੈਂਟ ਕਰਿਓ ਵੀ ਹਾਂ ਵੀ ਇਹਨਾਂ ਦੀ ਗੱਲ ਗਲਤ ਆ ਜਾਂ ਸਹੀ ਆ, ਜੋ ਵੀ ਤੁਹਾਨੂੰ ਲੱਗਦਾ ਉਹ ਕਮੈਂਟ ਕਰਿਓ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।